बोलिए, लेकिन ये संगत जो हजूर साहब से गया वो हिंदी समझ लेंगे, इसलिए मैं उनके लिए हिंदी बोल रहा हूँ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
और ये इसलिए बोल रहा हूँ कि उनको पता चलना चाहिए कि कौन कौन से गुरुद्वारा साहब ने जहाँ कल किया किया हुआ है।
ਤਾਂ ਦੋਸਤੋ, ਇਸ ਵੇਲੇ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਮੌਜੂਦ ਹਾਂ ਔਰ ਮੈਨੂੰ ਦੱਸਦੇ ਹੋਏ ਬੇਹੱਦ ਹੀ ਖੁਸ਼ੀ ਹੋ ਰਹੀ ਹੈ ਕਿ ਬਠਿੰਡਾ ਸ਼ਹਿਰ ਦੇ ਵਿੱਚ ਹਜੂਰ ਸਾਹਿਬ ਤੋਂ ਚੱਲ ਕੇ ਸੰਗਤ ਇੱਥੇ ਪਹੁੰਚ ਰਹੀ ਹੈ ਔਰ ਉਹਨਾਂ ਦੇ ਸਵਾਗਤ ਦੇ ਲਈ ਇੱਥੋਂ ਤਿਆਰੀਆਂ ਕੀਤੀਆਂ ਹੋਈਆਂ ਨੇ।
तो मैं ਬੇਨਤੀ ਕਰਾਂਗਾ कि ये जो साहब संगत हजूर साहब की संगत उनके लिए स्वागत के लिए गुरुद्वारा रेलवे कॉलोनी सत्संग वालों और गुरुद्वारा बाबा दीप सिंह जी शहीद जोगीनगर की संगत की तरफ से और गुरुद्वारा श्री गुरु नानक देव जी गोपाल नगर की संगत की तरफ से और गुरुद्वारा माता साहब कौर प्रताप नगर की संगत की तरफ से ये जितना भी यहाँ पे कार्यक्रम किया गया उनके स्वागत के लिए इतना लंगर पानी का इंतजाम किया गया है।
ਦੱਸ ਦਈਏ ਕਿ ਤਖਤ ਸ਼੍ਰੀ ਕਹਿ ਲਈ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਵਿਖੇ ਸੰਗਤ ਕੱਲ ਦਰਸ਼ਨ ਦੇ ਲਈ ਪਹੁੰਚੀ ਹੈ, ਤਾਂ ਉੱਥੋਂ ਇੱਥੇ ਬਠਿੰਡਾ ਸ਼ਹਿਰ ਵਿੱਚ ਆਏਗੀ। ਤੇ ਇਸ ਵੇਲੇ ਦੀ ਮੈਂ ਤੁਹਾਨੂੰ ਤਿਆਰੀਆਂ ਦਿਖਾ ਰਹੀ ਹਾਂ। ਸੰਗਤਾਂ ਹਜ਼ੂਰ ਸਾਹਿਬ ਤੋਂ ਦੂਰੋਂ ਦੂਰੋਂ ਚੱਲ ਕੇ ਆਈਆਂ ਨੇ ਤੇ ਬਠਿੰਡਾ ਦੇ ਵਿੱਚ ਵੀ ਨਿੱਘੇ ਸਵਾਗਤ ਦੀ ਤਿਆਰੀ ਕੀਤੀ ਗਈ।
ये सारी इस इलाके की संगत ने रल मिलकर उनके लिए किया हुआ है और हम उनके चरणों में शीश उठाते हैं पूरे इलाके की संगत की तरफ से और बहुत बहुत धन्यवाद करते हैं उनका जो उन्होंने पहुंच के हमें यहाँ सेवा का मौका दिया, क्योंकि उनके पहुंचने से हमें ऐसा महसूस हो रहा है जैसे गुरु साहब आप आए हो, माता साहब कौर जी आप आए हो।
ਇਸ ਵੇਲੇ ਅਸੀਂ ਮੌਜੂਦ ਆਂਗੇ ਰੇਲਵੇ ਸਟੇਸ਼ਨ, ਰੇਲਵੇ ਗਰਾਊਂਡ ਬਠਿੰਡਾ ਦੇ ਵਿੱਚ, ਤੇ ਕੁਝ ਹੀ ਸਮੇਂ ਦੇ ਵਿੱਚ ਸੰਗਤਾਂ ਆ ਰਹੀਆਂ ਨੇ ਤੇ ਉਹਨਾਂ ਦੇ ਸਵਾਗਤ ਦੇ ਲਈ ਜੋ ਤਿਆਰੀਆਂ ਕੀਤੀਆਂ ਨੇ, ਮੈਂ ਤੁਹਾਨੂੰ ਇਸ ਵੇਲੇ ਲਾਈਵ ਦਿਖਾ ਰਹੀ ਹਾਂ ਤਸਵੀਰਾਂ ਦੇ ਵਿੱਚ। ਸੋ ਇਹ ਰੇਲਵੇ ਗਰਾਊਂਡ ਹੈ ਜੀ ਬਠਿੰਡਾ ਦਾ, ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪ੍ਰਬੰਧ ਕੀਤੇ ਹੋਏ ਨੇ, ਪ੍ਰੋਪਰ ਸਿਕਿਉਰਿਟੀ ਹੈਗੀ, ਪੁਲਿਸ ਤਾਇਨਾਤ ਕੀਤੀ ਗਈ ਹੈ ਔਰ ਤੁਸੀਂ ਦੇਖੋ ਕਿ ਦੂਰੋਂ ਦੂਰੋਂ ਲੋਕ ਚੱਲ ਕੇ ਆਏ ਹੋਏ ਨੇਗੇ।
और मैं बेनती करा संगत द्वारा से बेनती करता हूँ कि जितनी संगत हजूर साहब की आई हुई है वो प्लीज अंदर कोठी के अंदर जाके उनके लिए हमने चाय पानी का इंतजाम किया हुआ है, तो अंदर जाके वो चाय नाश्ता प्लीज जरूर लें।
ਪੰਜਾਂ ਤਖਤਾਂ ਦੀ ਯਾਤਰਾ ਸੰਪੂਰਨ ਹੋਈ ਆ, ਤਾਂ ਬਠਿੰਡਾ ਦੇ ਤਖਤ ਸ੍ਰੀ ਦਮਦਮਾ ਸਾਹਿਬ ਸੰਗਤ ਪਹੁੰਚੀ ਔਰ ਉੱਥੇ ਦਰਸ਼ਨ ਦੀਦਾਰ ਕਰਕੇ ਬਠਿੰਡਾ ਸ਼ਹਿਰ ਦੇ ਵਿੱਚ ਚਰਨ ਪਾਏਗੀ।
ਤੇ ਹੁਣ ਮੈਂ ਪੰਜਾਬੀ 'ਚ ਬੋਲੂੰਗਾ ਤੇ ਹੁਣ ਸਾਡੇ ਵੱਡੇ ਵੀਰ ਜੀ ਰਵਿੰਦਰ ਸਿੰਘ ਲੱਡੂ ਜੀ ਤੁਹਾਨੂੰ ਦੁਬਾਰਾ ਫੇਰ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ ਤੇ ਆਪ ਸਾਰੇ ਸਾਧ ਸੰਗਤ ਜੀਓ ਕੀਰਤਨ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਸਾਹਿਬ ਦਾ ਪ੍ਰਕਾਸ਼ ਜਿਨ੍ਹਾਂ ਦੇ ਦਰਸ਼ਨ ਕਰਨ ਨੂੰ ਸਾਨੂੰ ਮਿਲਣਗੇ।
ਵੀਰ ਜੀ ਤਾਂ ਉਹ ਕਹਿੰਦੇ ਵੀ ਹਿੰਦੀ ਆਉਂਦੀ ਹੈ ਤੇ ਹਿੰਦੀ ਬੋਲੀ ਜਾਂਦੇ।
ਤੇ ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ
ਕੀਰਤਨ ਦਰਬਾਰ ਸਜਾਏ ਗਏ ਨੇ, ਲੋਕ ਆਏ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ, ਕਿਉਂਕਿ
ਵੀ ਮੈਂ ਮੈਂ ਨਹੀਂ ਕਰਨੀ ਭੈਣਾਂ ਦਾ ਜਥਾ ਇਸੇ ਨਾਲ ਕਰ ਰਿਹਾ।
ਬਠਿੰਡਾ ਦੇ ਵਿੱਚ ਖਾਸ ਤੌਰ ਤੇ ਸੰਗਤ ਆ ਰਹੀ ਹੈ ਔਰ ਵੱਡਾ ਨਗਰ ਕੀਰਤਨ ਦੇ ਰੂਪ ਦੇ ਵਿੱਚ ਸੰਗਤ ਇੱਥੇ ਪਹੁੰਚੇਗੀ।
ਅਸੀਂ ਨਾ ਅੱਜ ਤੋਂ ਤੀਹ ਪੈਂਤੀ ਵਰ੍ਹੇ ਪਹਿਲਾਂ ਜਦੋਂ ਮੈਂ ਦਸਵੀਂ ਕਲਾਸ ਪੜ੍ਹਦਾ ਸੀ ਤਾਂ ਮੈਂ ਸਾਡੇ ਜੋਗੀ ਨਗਰ ਤੋਂ ਦੁੱਲਾ ਭਾਜੀ ਆ, ਰਾਣਾ ਭਾਜੀ ਆ, ਅਸੀਂ ਵੀਰ ਜੀ ਉਹਨਾਂ ਨੂੰ ਸੁਣਨ ਵਾਸਤੇ ਆਉਂਦੇ।
ਤੁਸੀਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਹੀ ਹਾਂ ਕਿਸ ਤਰ੍ਹਾਂ ਸੰਗਤ ਖੜੀ ਹੋਈ ਹੈ। ਬਠਿੰਡਾ ਦੇ ਲੋਕ ਵੀ ਇਸ ਵੇਲੇ ਪਹੁੰਚੇ ਹੋਏ ਨੇਗੇ ਇੱਥੇ,
ਬਾਬਾ ਦਰਸ਼ਨ ਸਿੰਘ ਜੀ ਭਾਈ ਸਾਹਿਬ ਬੈਠੇ ਇਹਨਾਂ ਦੇ ਨਾਲ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਕੀਰਤਨ ਦਰਬਾਰ ਇੱਥੇ ਚੱਲ ਰਹੇ ਨੇ।
ਮੈਂ ਤੁਹਾਨੂੰ ਦੱਸ ਇਹ ਗੱਲ ਇਹ ਕੋਈ ਗੱਲ ਕੀਤੀ, ਇਹ ਨਹੀਂ ਕੋਈ ਕੋਈ ਐਵੇਂ ਮੂੰਹ ਤੇ ਵਡਿਆਈ ਨਹੀਂ ਹੁੰਦੀ। ਅਸੀਂ ਉਦੋਂ ਥੋੜੀ ਥੋੜੀ ਦਾੜੀ ਹੁੰਦੀ ਸੀ ਉਦੋਂ ਤੇ ਇਹਨਾਂ ਨੂੰ ਸੁਣਨ ਆਉਂਦੇ ਤੇ ਸ਼ੌਂਕ ਆ ਸੇਵਾ ਦਾ, ਸੰਗਤ ਦੀ ਬਖਸ਼ਿਸ਼ ਹੈ ਸਾਰੀ।
ਸੋ ਆਓ ਤੁਹਾਨੂੰ ਇਸ ਵੇਲੇ ਲਾਈਵ ਤਸਵੀਰਾਂ ਦਿਖਾਉਣੇ ਆਂਗੇ, ਕੀਰਤਨ ਸੁਣਾਉਂਦੇ ਆ।
ਗੋਪਾਲ ਨਗਰ ਦੀ ਸੰਗਤ, ਜੋਗੀ ਨਗਰ ਦੀ ਸੰਗਤ, ਆਪਣੀ ਸਾਰੀ ਸੰਗਤ, ਅਸੀਂ ਇਹਨਾਂ ਨੂੰ ਸੁਣਨ ਆਉਂਦੇ ਸੀ ਤੇ ਇਹਨਾਂ ਨੂੰ ਸੁਣ ਕੇ, ਇਹਨਾਂ ਨੂੰ ਵੇਖ ਕੇ ਅਸੀਂ ਇਸ ਲਾਈਨ ਤੇ ਚੱਲੇ।
ਸੰਗਤਾਂ ਬੈਠੀਆਂ ਹੋਈਆਂ ਨੇ ਰਾਗੀ ਸਿੰਘਾਂ ਦੀ ਹਜ਼ੂਰੀ ਦੇ ਵਿੱਚ।
ਭਾਵੇਂ ਸਾਡੇ ਰੁਝੇਵੇਂ, ਅਸੀਂ ਜਿੱਥੇ ਮਰਜ਼ੀ ਕੰਮ ਧੰਦੇ ਜਾਂ, ਪਰ ਅਸੀਂ ਆਪਣੇ ਗੁਰੂ ਦੇ ਨਾਲ, ਆਪਣੀ ਗੁਰਬਾਣੀ ਦੇ ਨਾਲ, ਆਪਣੇ ਗੁਰੂ ਘਰ ਨਾਲ ਜੁੜੇ ਹਾਂ। ਇਹਨਾਂ ਨੂੰ ਵੇਖ ਵੇਖ ਕੇ ਭਾਈ ਰਣਜੀਤ ਸਿੰਘ ਰਾਣਾ, ਵੱਡੇ ਵੀਰ ਦਰਸ਼ਨ ਸਿੰਘ ਜੀ, ਕਿਉਂਕਿ ਆਪ ਬਹੁਤ ਵਧੀਆ ਹਜ਼ੂਰੀ ਰਾਗੀ ਨੇ, ਆਪ ਬਹੁਤ ਵਧੀਆ ਕੀਰਤਨ ਕਰਦੇ ਆ ਔਰ ਗੁਰਬਾਣੀ ਦਾ ਭਾਈ ਦਰਸ਼ਨ ਸਿੰਘ ਜੀ ਨੂੰ ਬਹੁਤ ਜ਼ਿਆਦਾ। ਸੋ ਮੈਂ ਇਹਨਾਂ ਦਾ ਸਾਡੀ ਗੋਪਾਲ ਨਗਰ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਕਿਉਂਕਿ ਸੰਗਤ ਤੋਂ ਬਹੁਤ ਕੁਝ ਸਿੱਖਣਾ, ਬਹੁਤ ਕੁਝ ਸਿੱਖ ਰਿਹਾ। ਵੀਰ ਜੀ ਉਹਨਾਂ ਨੇ ਗੋਡੇ ਦਾ ਗੋਡਿਆਂ ਦਾ ਆਪਰੇਸ਼ਨ ਕਰਾਇਆ, ਇਸ ਕਰਕੇ ਇਹਨਾਂ ਤੋਂ ਚੌਂਕੜੀ ਮਾਰ ਕੇ ਮਤਲਬ ਸੇਵਾ ਨਹੀਂ ਸੀ ਹੋਣੀ, ਤੋਂ ਇਹਨਾਂ ਨੇ ਮੈਨੂੰ ਦਾਸ ਨੂੰ ਹੁਕਮ ਲਾਇਆ ਵੀ ਆਪਣੀ ਸੰਗਤ ਲੈ ਕੇ ਤੁਸੀਂ ਉੱਥੇ ਆਓ। ਸੋ ਧੰਨਵਾਦ ਹੈ ਤੁਹਾਡਾ। ਸੋ ਬਹੁਤ ਸਾਰਾ ਮਾਣ ਸ਼ਬਦ ਗੁਰਬਾਣੀ ਦਾ ਕੀਤਾ ਭਾਈ ਸਾਹਿਬ ਭਾਈ ਦਰਸ਼ਨ ਸਿੰਘ ਜੀ ਖਾਲਸਾ ਉਹਨਾਂ ਵੱਲੋਂ, ਸਾਡੇ ਅਮਰਜੀਤ ਸਿੰਘ ਜੀ ਬਿਰਦੀ ਸਾਹਿਬ, ਹਰਭਜਨ ਸਿੰਘ ਜੀ ਪੱਪੂ ਜੀ ਸਾਡੇ ਗੋਪਾਲ ਨਗਰ ਗੁਰਦੁਆਰਾ ਸਾਹਿਬ ਤੋਂ, ਖੜਨਾਇਕ ਕਰਤਾਰ ਸਿੰਘ ਮੱਕੜ ਜੀ, ਤਾਂ ਸਾਰੀ ਸਾਡੀ ਬੀਬੀਆਂ ਭੈਣਾਂ ਦਾ ਸਾਡਾ ਜਥਾ ਗੋਪਾਲ ਨਗਰ ਤੋਂ ਜੋ ਸਾਰੇ ਅਸੀਂ ਰਲ ਮਿਲ ਕਰਕੇ ਗੁਰਦੁਆਰਾ ਸਾਹਿਬ।
ਅੱਛਾ ਅੱਛਾ ਹਾਕਮ ਸਿੰਘ ਜੀ, ਜਿਨ੍ਹਾਂ ਦੀ ਕੋਠੀ ਦੇ ਵਿੱਚ ਪ੍ਰੋਗਰਾਮ ਬਣਿਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਹੈ। ਇਹ ਪ੍ਰਮਾਤਮਾ ਸਤਿਗੁਰ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਿਵਾਰ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ, ਅੰਗ ਸੰਗ ਸਹਾਇਤਾ। ਸੋ ਆਓ, ਜਿੰਨੀ ਦੇਰ ਤੱਕ ਸੰਗਤ ਯਾਤਰੀ ਸ਼ਰਧਾਲੂ ਪਹੁੰਚਣਗੇ, ਆਪਾਂ ਨੇ ਇਸੇ ਤਰ੍ਹਾਂ ਗੁਰਬਾਣੀ ਨਾਲ ਜੁੜਨਾ ਹੈ। ਸੰਪੂਰਨਤਾ ਦਿਵਸ ਨੂੰ ਸਮਰਪਿਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮਹਾਰਾਜ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਆਪਾਂ ਤਿੰਨ ਦਿਹਾੜੇ ਮਨਾਉਂਦੇ ਹਾਂ। ਇੱਕ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਦੋਂ ਪਹਿਲਾ ਪ੍ਰਕਾਸ਼ ਹੋਇਆ, ਸੋਲਾਂ ਸੌ ਚਾਰ ਈਸਵੀ ਦੇ ਵਿੱਚ ਹੋਇਆ। ਸਾਧ ਸੰਗਤ, ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ, ਆਪਾਂ ਨੂੰ ਸਾਰਿਆਂ ਨੂੰ ਸੰਗਤ ਨੂੰ ਪਤਾ ਹੋਣਾ ਚਾਹੀਦਾ, ਬੱਚਿਆਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਇੱਕ ਦੂਜੇ ਤੋਂ ਹੀ ਪਤਾ ਲੱਗਦਾ ਸਾਰਾ। ਤਿੰਨ ਦਿਹਾੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਿੱਖ ਧਰਮ ਦੇ ਵਿੱਚ ਮਨਾਏ ਜਾਂਦੇ। ਪਹਿਲਾ ਜਦੋਂ ਪ੍ਰਕਾਸ਼ ਹੋਇਆ ਸੋਲਾਂ ਸੌ ਚਾਰ ਈਸਵੀ ਨੂੰ, ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਖਤ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਪਹਿਲਾ ਪ੍ਰਕਾਸ਼ ਕੀਤਾ ਸੋਲਾਂ ਸੌ ਚਾਰ। ਸੋ ਦੂਜਾ ਸੰਪੂਰਨਤਾ ਦਿਹਾੜਾ ਜਿਹੜਾ ਜਿਹੜਾ ਆਪਾਂ ਸੰਪੂਰਨਤਾ ਦਿਹਾੜਾ, ਇਹ ਸਤਾਰਾਂ ਸੌ ਛੇ ਈਸਵੀ ਨੂੰ ਬਠਿੰਡੇ ਜ਼ਿਲ੍ਹੇ ਦੀ ਧਰਤੀ, ਬਠਿੰਡੇ ਦੇ ਵਿੱਚ ਉਹੀ ਕਿਲ੍ਹਾ ਮੁਬਾਰਕ ਗੁਰਦੁਆਰਾ ਸਾਹਿਬ, ਦਮਦਮਾ ਸਾਹਿਬ, ਧੰਨ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸਤਾਰਾਂ ਸੌ ਚਾਰ ਈਸਵੀ ਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਦੇ ਪਰਿਵਾਰ ਵਿਛੋੜਾ ਹੋਇਆ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਸਤਿਗੁਰ ਸੱਚੇ ਪਾਤਸ਼ਾਹ ਆਪ ਮਾਛੀਵਾੜੇ ਦੇ ਜੰਗਲਾਂ 'ਚ, ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ, ਮੁਕਤਸਰ ਸਾਹਿਬ ਦਾ ਜੰਗ, ਖਿਦਰਾਣੇ ਦੀ ਢਾਬ ਦਾ ਸਾਰਾ ਪਰਿਵਾਰ ਵਾਰ ਕੇ ਨਿਛਾਵਰ ਕਰਕੇ ਧਰਮ ਦੀ ਖਾਤਰ, ਇਸ ਹਿੰਦ ਦੀ ਖਾਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਬਠਿੰਡੇ ਦੀ ਪਵਿੱਤਰ ਧਰਤੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਉੱਥੇ ਆ ਕੇ ਇੱਕ ਕਿੱਕਰ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਆਪਣਾ ਕਮਰ ਕੱਸਾ ਸੀ ਉਸ ਨੂੰ ਢਿੱਲਾ ਕੀਤਾ ਤੇ ਉੱਥੇ ਟੰਗ ਦਿੱਤਾ, ਯਾਨੀ ਕਿ ਆਪਣਾ ਕਮਰ ਕੱਸਾ ਖੋਲ੍ਹਿਆ, ਆਰਾਮ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਰੈਸਟ ਕੀਤੀ। ਆਪਾਂ ਇਹ ਅੱਜ ਸੰਗਤ ਕਿਉਂ ਇਕੱਠੀ ਹੋਈ ਹੈ, ਮੈਂ ਇਹ ਬੇਨਤੀ ਕਰਨਾ, ਜਿੰਨਾ ਇੱਕ ਦੂਜੇ ਤੋਂ ਸਿੱਖਣ ਨੂੰ ਮਿਲਦਾ। ਸੋ ਆਹ ਦਿਹਾੜਾ ਆਪਾਂ ਤਾਂ ਮਨਾ ਰਹੇ ਹਾਂ। ਇੱਕ ਤਾਂ ਸਤਾਰਾਂ ਸੌ ਛੇ ਈਸਵੀ ਨੂੰ ਬਠਿੰਡੇ ਦੀ ਪਵਿੱਤਰ ਧਰਤੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਬੀੜ ਸਾਹਿਬ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸੰਪੂਰਨ ਕੀਤਾ ਸੀ। ਫੇਰ ਆਉਂਦਾ ਸਤਾਰਾਂ ਸੌ ਅੱਠ ਈਸਵੀ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਾਰੀਅਲ ਪੰਜ ਪੈਸੇ ਧਰ ਕੇ ਸਿੱਖਾਂ ਨੂੰ ਸਾਰੀ ਸੰਗਤ ਇਕੱਠੀ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਤੇ ਕਿਹਾ ਕਿ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਹੋਊਗਾ। ਉਹਨਾਂ ਨੇ ਕਿਹਾ ਸੀ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਕਹਿੰਦੇ ਅਸੀਂ ਸਾਰੇ ਗੁਰੂ ਸਾਹਿਬਾਨ ਇਹਦੇ ਵਿੱਚ ਬਿਰਾਜਮਾਨ, ਇਹਨੂੰ ਸਾਨੂੰ ਸਾਡੀ ਦੇਹ ਇਸੇ ਨੂੰ ਮੰਨਣਾ, ਅੱਜ ਤੋਂ ਬਾਅਦ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ। ਸੋ ਮੈਂ ਬੇਨਤੀ ਕਰਦਾ ਸੀ ਕਿ ਆਪਾਂ ਜਿਹੜਾ ਅੱਜ ਦਿਹਾੜਾ ਮਨਾ ਰਹੇ ਹਾਂ, ਇਹ ਦਿਹਾੜਾ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਹੁਣ ਅੱਜ ਸੋਲਾਂ ਸੌ ਚਾਰ ਈਸਵੀ ਨੂੰ ਜਿਹੜਾ ਹੈਗਾ ਵੀ ਸਤੰਬਰ, ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਪ੍ਰਕਾਸ਼ ਦਿਹਾੜਾ, ਇੱਕ ਦਿਨ ਪਹਿਲਾਂ ਸੰਪੂਰਨਤਾ ਦਿਵਸ ਹੈ। ਹੁਣ ਲੱਗਦਾ ਇੱਕ ਦਿਨ ਪਹਿਲਾਂ ਸੰਗਤ ਕਈ ਵਾਰੀ ਸੋਚਦੀ ਹੈ ਵੀ ਇੱਕ ਦਿਨ ਪਹਿਲਾਂ ਸੰਪੂਰਨਤਾ ਦਿੱਤੀ, ਦੂਜੇ ਦਿਨ ਦੂਜੇ ਦਿਨ ਹੀ ਫਿਰ ਪ੍ਰਕਾਸ਼ ਕੀਤਾ ਸੋਲਾਂ ਸੌ ਚਾਰ ਨੂੰ, ਤੇ ਦੂਜੇ ਦਿਨ ਹੀ ਫਿਰ ਸੰਪੂਰਨਤਾ ਫਿਰ ਪ੍ਰਕਾਸ਼ ਕਰਤਾ। ਨਹੀਂ, ਇਸ ਤਰ੍ਹਾਂ ਨਹੀਂ ਹੋਇਆ। ਸੋਲਾਂ ਸੌ ਚਾਰ ਈਸਵੀ ਨੂੰ ਪ੍ਰਕਾਸ਼ ਹੋਇਆ, ਸਤਾਰਾਂ ਸੌ ਛੇ ਈਸਵੀ ਇੱਕ ਸਤੰਬਰ ਨੂੰ ਸੰਪੂਰਨਤਾ ਦਿੱਤੀ, ਤੇ ਸਤਾਰਾਂ ਸੌ ਅੱਠ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਪਾਂ ਉਸ ਸਿੱਖ ਸ਼ਰਧਾਲੂ ਜਿਹੜੇ ਆਪਣੀ ਸੰਗਤ ਆ ਰਹੀ ਹੈ ਪੰਜਾਂ ਤਖਤਾਂ ਦੀ ਯਾਤਰਾ ਕਰਨ ਵਾਸਤੇ, ਪੰਜਾਂ ਤਖਤਾਂ ਦੇ ਦਰਸ਼ਨ ਕਰਨ ਵਾਸਤੇ, ਉਹ ਧੰਨ ਹੈ ਸੰਗਤ ਜਿਹੜੀ ਇੰਨੇ ਦਿਨਾਂ ਤੋਂ ਚੱਲੀ ਹੋਈ ਹੈ। ਮੈਂ ਕਹਿੰਦਾ ਅੱਜ ਇੱਕ ਰਾਤ ਨਹੀਂ ਆਪਾਂ ਪਰਿਵਾਰ ਦੇ ਵਿੱਚ ਕੱਟ ਸਕਦੇ। ਗੁਰੂ ਘਰ ਦੀ ਆਪਾਂ ਅਖੰਡ ਪਾਠ ਪ੍ਰਕਾਸ਼ ਕੀਤਾ ਹੋਵੇ, ਕਹਿੰਦੇ ਵੀ ਰਾਤ ਪਾਠੀ ਸਿੰਘਾਂ ਦੇ ਗੁਰੂ ਘਰ ਦੀ ਨਿਗਰਾਨੀ ਕਰਨੀ ਹੈ, ਕੋਈ ਛੇਤੀ ਕੀਤੇ ਟਾਈਮ ਨਹੀਂ ਕੱਢਦਾ। ਇਹ ਤਰਾਸਦੀ ਹੈ ਸਾਡੀ ਸਿੱਖਾਂ ਦੀ। ਸੋ ਮੈਂ ਬੇਨਤੀ ਕਰਦਾ, ਮੈਂ ਇਹ ਗੱਲ ਮੇਰੇ ਤੇ ਵੀ ਢੁਕਦੀ ਹੈ, ਮੇਰੇ ਪਰਿਵਾਰ ਤੇ ਵੀ ਢੁਕਦੀ ਹੈ ਵੀ ਦੇਖੋ ਉਹ ਧੰਨ ਹੈ ਸੰਗਤ ਜਿਹੜੀ ਸੰਗਤ ਇੰਨੇ ਦਿਨਾਂ ਤੋਂ ਚੱਲੀ ਹੋਈ ਆ, ਆਪਣਾ ਪਰਿਵਾਰ ਲੈ ਕੇ ਜਾਂ ਆਪਣੇ ਪਰਿਵਾਰ ਨੂੰ ਕਹਿ ਕੇ ਵੀ ਭਾਈ ਅਸੀਂ ਤਾਂ ਯਾਤਰਾ ਤੇ ਚੱਲੇ, ਪੰਜਾਂ ਤਖਤਾਂ ਦੀ ਯਾਤਰਾ ਕਰਨੀ। ਔਰ ਹੁਣ ਜਿਹੜੀ ਸੰਗਤ ਆ ਰਹੀ ਹੈ ਉਹਨਾਂ ਨੇ ਅੱਜ ਰਵਾਨਗੀ ਹੋਣੀ ਹੈ, ਆਪਾਂ ਸਾਰੀ ਸੰਗਤ ਨੇ ਉਹਨਾਂ ਨੂੰ ਸਤਿਕਾਰ ਕਰਨਾ, ਜੀ ਆਇਆਂ ਕਹਿਣਾ। ਉਹਨਾਂ ਨੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਉੱਥੇ ਜਾਣਾ। ਉਸ ਤੋਂ ਬਾਅਦ ਫਿਰ ਉਹਨਾਂ ਦੀ ਪੰਜਾਂ ਤਖਤਾਂ ਦੀ ਯਾਤਰਾ ਹੋਣੀ, ਫਿਰ ਉਹ ਵਾਪਸ ਚੱਲੇ। ਆਪਾਂ ਉਹਨਾਂ ਉਹ ਪਵਿੱਤਰ ਦਿਹਾੜਿਆਂ ਨੂੰ ਮਨਾਉਂਦੇ ਹੋਏ ਅੱਜ ਆਪਾਂ ਇਕੱਤਰ ਹੋਏ। ਸੋ ਮੈਂ ਬੇਨਤੀ ਇਸ ਕਰਕੇ ਸਾਰੀ ਸੰਗਤ ਨੂੰ ਕਰਦਾ ਸੀਗਾ ਵੀ ਪਤਾ ਹੋਣਾ ਚਾਹੀਦਾ ਆਪਾਂ ਨੂੰ। ਕਈ ਵਾਰੀ ਐਂ ਹੋ ਜਾਂਦਾ ਵੀ ਸ਼ਾਇਦ ਆਪਾਂ ਯਾਤਰਾ ਆ ਰਹੀ ਹੈ, ਉਹ ਯਾਤਰਾ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਸੰਗਤ ਜੀ, ਆਪਾਂ ਜਿੰਨੇ ਸਰੀਰ ਬੈਠੇ ਆ ਪੂਰੀ ਦੁਨੀਆ ਦੇ ਅੰਦਰ, ਵਿਸ਼ਵ ਦੇ ਅੰਦਰ, ਆਪਾਂ ਸਾਰੇ ਬੜੇ ਵੱਡੇ ਭਾਗਾਂ ਵਾਲੇ ਆ ਜਿਹੜੇ ਸ਼ਤਾਬਦੀਆਂ ਮਨਾ ਰਹੇ ਆ। ਸੰਪੂਰਨਤਾ ਦਿਵਸ ਨੂੰ ਲਗਭਗ ਸਵਾ ਤਿੰਨ ਸੌ ਸਾਲ ਹੋ ਗਏ ਤੇ ਪ੍ਰਕਾਸ਼ ਦਿਹਾੜੇ ਨੂੰ ਪਹਿਲਾ ਪ੍ਰਕਾਸ਼ ਸਵਾ ਚਾਰ ਸੌ ਸਾਲ ਲਗਭਗ। ਸੋ ਆਪਾਂ ਵੱਡੇ ਭਾਗਾਂ ਵਾਲੇ ਆ ਜਿਹੜੇ ਆਪਾਂ ਸ਼ਤਾਬਦੀ ਮਨਾ ਰਹੇ ਹਾਂ। ਇਸ ਕਰਕੇ ਆਓ ਸਾਰੀ ਸੰਗਤ ਕੁਝ ਸਮਾਂ ਆਪਣੇ ਪਰਿਵਾਰਾਂ ਤੋਂ ਵਾਂਝੇ ਹੋ ਕੇ ਇਹ ਗੁਰੂ ਘਰਾਂ ਨਾਲ ਜੁੜ ਕੇ ਆਪਾਂ ਦੇਣਾ ਨਹੀਂ ਦੇ ਸਕਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕੁਰਬਾਨੀਆਂ ਦਾ। ਸੋ ਆਓ ਸਾਰੀ ਸੰਗਤ ਰਲ ਮਿਲ ਕਰਕੇ ਹਾਜ਼ਰੀ ਲਵਾਈਏ।
ਸੋ ਇੱਥੇ ਆਉਣ ਵਾਲੀਆਂ ਸੰਗਤਾਂ ਦੇ ਲਈ ਲੰਗਰ ਪ੍ਰਸ਼ਾਦ ਤਿਆਰ ਕੀਤਾ ਜਾ ਰਿਹਾ, ਕਿਉਂਕਿ ਦੂਰੋਂ ਆਈਆਂ ਸੰਗਤਾਂ ਦੇ ਲਈ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਹੋਇਆ। ਪਾਣੀ, ਜਲ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਤਿਆਰੀਆਂ। ਸੋ ਕੁਝ ਹੀ ਸਮੇਂ ਦੇ ਵਿੱਚ ਸੰਗਤਾਂ ਪਹੁੰਚਣ ਵਾਲੀਆਂ ਨੇ। ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਚੁੱਕੀਆਂ ਨੇ ਔਰ ਬਠਿੰਡਾ ਦੇ ਵਿੱਚ ਸੰਗਤਾਂ ਆਉਣਗੀਆਂ ਔਰ ਇਹਨਾਂ ਦਾ ਨਿੱਘਾ ਸਵਾਗਤ ਜਿਹੜਾ ਹੈ ਕੀਤਾ ਜਾਏਗਾ।